ਅੰਮ੍ਰਿਤਸਰ ਪੰਜ ਪੀਰ ਡੇਰੇ ਵਿੱਚ ਬੜੀ ਹੀ ਧੂਮ-ਧਾਮ ਨਾਲ ਮਾਘੀ ਦਾ ਭੰਡਾਰਾ ਜਿਹੜਾ ਗਿਆ ਉਹ ਮਨਾਇਆ ਗਿਆ ਹੈ। ਉਸ ਦੇ ਨਾਲ ਨਾਲ ਬਾਬੇ ਦੀ ਬਰਸੀ ਵੀ ਜਿਹੜੀ ਦੱਸੀ ਗਈ ਆ ਵੀ ਮਨਾਈ ਜਾਂਦੀ ਹੈ ਇੱਥੇ। ਇਹ ਤਕਰੀਬਨ ਉੱਨੀ ਸੌ ਪਚਵੰਜਾ ਵਿੱਚ ਜਿਹੜਾ ਹੈ ਕਿ ਇਹ ਸ਼ੁਰੂ ਹੋਇਆ ਸੀ, ਇੱਥੇ ਬਾਬਾ ਜੀ ਆਏ ਸੀ ਅਤੇ ਉਦੋਂ ਤੋਂ ਭੰਡਾਰਾ ਜਿਹੜਾ ਲੱਗਦਾ ਆ ਰਿਹਾ ਇੱਥੇ, ਅਤੇ ਬਹੁਤ ਹੀ ਲੋਕਾਂ ਦੀ ਇੱਥੇ ਸ਼ਰਧਾ ਹੈਗੀ ਹੈ ਜਿਹੜੀ ਲੋਕ ਆ ਕੇ ਇੱਥੇ ਆਪਣੀਆਂ ਮਨੋਕਾਮਨਾ ਮੰਗਦੇ ਨੇ ਅਤੇ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਅਤੇ ਡੇਰੇ ਵੱਲੋਂ ਖੇਡਾਂ ਵੀ ਕਰਾਈ ਜਾਂਦੀਆਂ ਨੇ, ਕੁਸ਼ਤੀ ਦੇ ਜਿਹੜੇ ਜੌਹਰ ਵੀ ਇੱਥੇ ਦਿਖਾਏ ਜਾਂਦੇ ਨੇ। ਆਓ ਸੁਣਦੇ ਹਾਂ ਬਾਬਾ ਜੀ ਵੱਲੋਂ ਕੀ ਕਹਿਣਾ।
ਮੇਲਾ ਕਬੱਡੀ ਦਾ ਕਰਾਇਆ, ਕਿਹੜੀ ਜਗ੍ਹਾ ਤੇ ਕਰਾਇਆ?
ਪਰਮਜੀਤ ਸਿੰਘ, ਡੇਰੇ ਦਾ ਪ੍ਰਧਾਨ। ਹਰ ਸਾਲ ਮਾਘੀ ਦਾ ਭੰਡਾਰਾ ਧੂਮ-ਧਾਮ ਨਾਲ ਮਨਾਇਆ ਜਾਂਦਾ ਔਰ ਸਾਲ ਦੇ ਤਿੰਨ ਭੰਡਾਰੇ ਮਨਾਏ ਜਾਂਦੇ ਨੇ। ਇੱਕ ਮਾਘੀ ਦਾ ਭੰਡਾਰਾ ਹਾੜ ਦੀ ਪੰਦਰਾਂ ਦਾ ਅਤੇ ਬਾਬਾ ਜੀ ਦੀ ਬਰਸੀ ਦਸ ਦਸ ਦੀ।
ਕਿੰਨੇ ਸਾਲਾਂ ਤੋਂ ਚੱਲ ਰਿਹਾ ਜੀ?
ਇਹ ਸੰਨ ਇਕਵੰਜਾ ਬਵੰਜਾ ਤੋਂ ਸੰਤ ਆਣ ਕੇ ਇੱਥੇ ਬਿਰਾਜਮਾਨ ਹੋਏ ਸੀ, ਉਦੋਂ ਤੋਂ ਹੀ ਚੱਲ ਰਹੇ ਨੇ ਭੰਡਾਰੇ। ਬਰਸੀ ਜਿਹੜੀ ਉਹਨਾਂ ਦੇ ਚੋਲਾ ਛੱਡਣ ਤੋਂ ਬਾਅਦ ਮਨਾਈ ਗਈ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਇਸ ਤਰ੍ਹਾਂ ਹੀ ਚੱਲਦਾ ਰਹਿਣਗੇ ਜੀ।
ਜਿਸ ਤਰ੍ਹਾਂ ਤੁਸੀਂ ਯੂਥ ਨੂੰ ਇਸ ਤਰ੍ਹਾਂ ਕੁਸ਼ਤੀ ਦੇ ਲ- ਮੁਕਾਬਲੇ ਨੂੰ, ਕੁਛ ਨੌਜਵਾਨ ਨਸ਼ਿਆਂ ਵੱਲ ਜਾ ਰਹੇ, ਉਹਨਾਂ ਨੂੰ ਵੀ ਕੀ ਪ੍ਰੇਰਿਤ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਇਹੋ ਪ੍ਰੇਰਨਾ ਕਿ ਨਸ਼ੇ ਛੱਡ ਕੇ ਅਤੇ ਕੁਸ਼ਤੀਆਂ ਦੇ ਵਿੱਚ ਆਓ ਔਰ ਆਪਣਾ ਪੰਜਾਬ ਦਾ, ਦੇਸ਼ ਦਾ ਨਾਂ ਰੋਸ਼ਨ ਕਰੋ।
ਅੱਜ ਕਿੰਨੇ ਕੁ ਲੋਕਾਂ ਨੂੰ ਪਿਆਰ ਮਿਲਦਾ ਪਿਆ ਇਸ ਤਰ੍ਹਾਂ ਦੀ ਕੁਸ਼ਤੀ?
ਬਹੁਤ ਪਿਆਰ ਮਿਲ ਰਿਹਾ ਜੀ।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੋ ਮੈਸੇਜ ਹੈਗਾ ਵੀ ਵੱਧ ਚੜ੍ਹ ਕੇ ਮੇਲੇ ਦੇ ਵਿੱਚ ਹਿੱਸਾ ਪਾਓ। ਸਾਡਾ ਭੰਡਾਰਾ ਹਰ ਸਾਲ ਦੇਸੀ ਘਿਓ ਦੇ ਨਾਲ ਤਿਆਰ ਕੀਤਾ ਜਾਂਦਾ ਸਾਰਾ ਲੰਗਰ। ਹਾਂਜੀ।
ਕਿੰਨੇ ਕੁ ਦਿਨ ਪਹਿਲਾਂ?
ਇੱਕ ਮਹੀਨਾ ਪਹਿਲਾਂ ਚਾਲੂ ਹੋ ਜਾਂਦੀ ਹੈ, ਰੰਗ ਰੋਗਣ, ਮਾਡੋ ਵਗੈਰਾ, ਹੋਰ ਸਾਰੇ ਅਰੇਂਜਮੈਂਟ।
ਕੋਈ ਲੰਗਰ ਭੰਡਾਰੇ ਦਾ ਕੋਈ ਇੰਤਜ਼ਾਮ ਕੀਤਾ ਜਾਂਦਾ ਹਰ ਸਾਲ?
ਹਾਂਜੀ।
ਲੰਗਰ ਭੰਡਾਰੇ ਦਾ ਕੋਈ ਇੰਤਜ਼ਾਮ ਕੀਤਾ ਜਾਂਦਾ ਵੀ ਤੁਹਾਡੇ ਵੱਲੋਂ?
ਹਾਂਜੀ।
ਲੰਗਰ ਭੰਡਾਰੇ ਦਾ।
ਲੰਗਰ ਭੰਡਾਰਾ ਸਾਰਾ ਅਟੁੱਟ ਵਰਤਦਾ ਜੀ, ਤਿੰਨ ਦਿਨ ਚੱਲਦਾ ਭੰਡਾਰਾ। ਹਾਂਜੀ।
ਕਿੱਥੋਂ ਦੀ ਆਉਂਦਾ ਜੀ?
ਬਾਹਰੋਂ ਗੁਰਦਾਸਪੁਰ ਤੋਂ, ਦਿੱਲੀ ਤੋਂ, ਆਪਣਾ ਬੜੀ ਦੂਰ ਦੂਰ ਤੋਂ ਭਲਵਾਨ ਆਉਂਦੇ ਆ। ਹਾਂਜੀ। ਪਿਛਲੇ ਭੰਡਾਰੇ 'ਤੇ ਦਿੱਲੀ ਦਿੱਲੀ ਤੋਂ ਭਲਵਾਨ ਆਏ ਸੀ। ਹਾਂਜੀ। ਅਤੇ ਗੁਰਜ ਇਨਾਮ ਰੱਖੇ ਜਾਂਦੇ, ਸ਼ੀਲਡਾਂ ਇਨਾਮ ਰੱਖੀਆਂ ਜਾਂਦੀਆਂ ਅਤੇ ਨਗਦ ਇਨਾਮ ਵੰਡੇ ਜਾਂਦੇ ਆ। ਹਾਂਜੀ। ਇਸ ਵੇਲੇ ਬਾਬਾ ਜੀ ਖੁਦ ਚੀਫ ਗੈਸਟ ਹੈਗੇ ਆ। ਹਾਂਜੀ।